ਅੱਜ ਦੀ ਵੀਡੀਓ ਦੇ ਵਿੱਚ ਪਰਦੇਸੀ ਮਜ਼ਦੂਰਾਂ ਦੀ ਗੱਲ ਕਰਾਂਗੇ, ਜਿਹੜੇ ਪੰਜਾਬ ਆਉਂਦੇ ਆ, ਜਿਹੜੇ ਬਹੁਤ ਪੰਜਾਬੀ ਬੰਦੇ ਕਹਿੰਦੇ ਸੀ ਵੀ ਜਦੋਂ ਆਪਾਂ ਬਾਹਰਲੀਆਂ ਕੰਟਰੀਆਂ 'ਚ ਆਉਂਦੇ ਆ, ਇੱਥੇ ਮਿਊਜ਼ਿਕ ਉੱਚੀ ਛੱਡਦੇ ਆ, ਗਾਣੇ ਲਾਉਂਦੇ ਆ, ਲੜਾਈਆਂ ਕਰਦੇ ਆ, ਠੀਕ ਹੈ, ਉਸ ਟਾਈਮ ਆਪਾਂ ਸਹੀ ਆ। ਜਦ ਪਰਦੇਸੀ ਪੰਜਾਬ ਦੇ ਵਿੱਚ ਕੋਈ ਲੜਾਈ ਕਰੇ, ਉਦੋਂ ਗਲਤ ਆ। ਫਰਕ ਪਤਾ ਕੀ ਹੈ ਬਾਈ ਜੀ? ਇੱਥੇ ਬਾਹਰਲੀਆਂ ਕੰਟਰੀਆਂ 'ਚ ਆ ਕੇ ਪੰਜਾਬੀ ਪੰਜਾਬੀਆਂ ਨਾਲ ਲੜ ਰਹੇ ਆ, ਨਾ ਕਿ ਗੋਰਿਆਂ ਤੇ ਅਟੈਕ ਕਰ ਰਹੇ ਆ, ਠੀਕ ਹੈ। ਪਰਦੇਸੀ ਜਿਹੜੇ ਉੱਥੇ ਜਾਂਦੇ ਮਜ਼ਦੂਰ, ਪਰਦੇਸੀ ਆਪਸ ਵਿੱਚ ਲੜਨ ਉਹਨਾਂ ਦਾ ਕੋਈ ਹੋ ਸਕਦਾ, ਪਰ ਉਹ ਆਪਸ ਵਿੱਚ ਕਦੇ ਵੀ ਨਹੀਂ ਲੜਦੇ। ਆਪਸ ਵਿੱਚ ਉਹ ਹਮੇਸ਼ਾ ਇੱਕ ਰਹਿੰਦੇ ਆ। ਪੰਜਾਬੀਆਂ ਤੇ ਹਮਲਾ ਹੋਇਆ ਜਿੰਨੀ ਗੇਲ ਹੋਇਆ, ਇਤਿਹਾਸ ਗਵਾਹ, ਜਦੋਂ ਮਰਜ਼ੀ ਤੁਸੀਂ ਹਿਸਟਰੀ ਕੱਢ ਕੇ ਦੇਖ ਲਓ, ਕਦੇ ਵੀ ਅੱਜ ਤੱਕ ਪੰਜਾਬੀ ਨੇ ਕਿਸੇ ਗੋਰੇ ਤੇ ਨਹੀਂ ਕੀਤਾ। ਪੰਜਾਬੀਆਂ ਨੇ ਆਪਸ ਦੇ ਵਿੱਚ ਲੜਾਈ ਕੀਤੀ ਹੈ। ਪਰ ਪੰਜਾਬ ਦੇ ਵਿੱਚ ਪਰਦੇਸੀ ਮਜ਼ਦੂਰਾਂ ਨੇ ਕੀ ਕੀਤਾ ਹੈ? ਹਮੇਸ਼ਾ ਪੰਜਾਬੀਆਂ ਤੇ ਹਮਲਾ ਕੀਤਾ। ਆਪਸ ਦੇ ਵਿੱਚ ਉਹ ਇੱਕ ਰਹਿੰਦੇ ਆ। ਜਿਹਦੀ ਇੱਕ ਰੇਹੜੀ ਵਾਲੇ ਦੀ ਲੜਾਈ ਹੋਵੇ, ਸਾਰੇ ਰੇਹੜੀਆਂ ਵਾਲੇ ਇੱਕਦਮ ਇਕੱਠੇ ਹੋ ਜਾਂਦੇ ਆ। ਪਹਿਲੀ ਗੱਲ, ਆਪਾਂ ਨੂੰ ਪੰਜਾਬੀਆਂ ਨੂੰ ਬਹੁਤ ਹੋ ਗਿਆ ਆਪਸ ਵਿੱਚ ਲੜਾਈਆਂ, ਇੱਕ ਦੂਜੇ ਦੀਆਂ ਲੱਤਾਂ ਖਿੱਚਦੇ। ਬਾਈ ਜੀ, ਇਸ ਟਾਈਮ ਇੱਕ ਹੋਣ ਦੀ ਗੱਲ ਹੈ। ਗੱਲ ਆਪਾਂ ਖਾਲਿਸਤਾਨ ਬਣਾਉਣ ਦੀ ਕਰ ਰਹੇ ਹਾਂ ਨਾ, ਤੇ ਆਪਣੇ ਪਿੱਛੇ ਤੁਹਾਨੂੰ ਪਤਾ ਹੀ ਨਹੀਂ ਕੀ ਕੁਝ ਚੱਲ ਰਿਹਾ। ਮੋਹਾਲੀ ਪਿੰਡ ਕੁੰਬੜਾ ਦੇ ਵਿੱਚ ਤੁਸੀਂ ਸਾਰਿਆਂ ਨੇ ਨਿਊਜ਼ ਸੁਣੀ ਹੈ, ਦਿਲਪ੍ਰੀਤ ਤੇ ਦਮਨਪ੍ਰੀਤ, ਜਿਹਦੀ ਅੱਖ ਦੇ ਵਿੱਚ ਕਿਰਚ ਮਾਰ ਕੇ ਮਾਮੂਲੀ ਜਿਹੀ ਗੱਲ ਤੇ ਹੱਤਿਆ ਕਰਕੇ ਸਾਰਾ ਪਰਿਵਾਰ ਫਰਾਰ ਹੋ ਗਿਆ। ਸਵਾਲ ਇੱਥੇ ਇਹ ਉੱਠਦੇ ਆ ਬਾਈ ਜੀ, ਆਪਾਂ ਵੀ ਬਾਹਰਲੀਆਂ ਕੰਟਰੀਆਂ 'ਚ ਬੈਠੇ ਆ, ਸਾਡੇ ਇੱਥੇ ਇੱਕ ਜੇ 5 ਰੁਪਏ ਦੀ ਚੀਜ਼ ਲੈਂਦੇ ਆ, ਉਹਦਾ ਵੀ ਪਤਾ ਲੱਗ ਜਾਂਦਾ। ਘਰ ਤੁਸੀਂ ਕਿਹੜੇ ਘਰ 'ਚ ਕਿੰਨੇ ਬੰਦੇ ਰਹਿੰਦੇ ਆ ਨਾ, ਉਹ ਦੱਸਣਾ ਪੈਂਦਾ ਗੌਰਮੈਂਟ ਨੂੰ। ਹਰ ਇੱਕ ਬੰਦੇ ਦਾ ਇੱਥੇ ਪਤਾ, 5 ਮਿੰਟ ਤੋਂ ਵੱਧ ਔਕਾਤ ਨਹੀਂ ਬੰਦਾ ਕੋਈ ਛੁਪ ਜੇ, ਠੀਕ ਹੈ। ਪੰਜਾਬ ਦੇ ਵਿੱਚ ਵੋਟਰ ਕਾਰਡ ਉਹਨਾਂ ਦੇ ਬਣ ਰਹੇ ਆ, ਆਧਾਰ ਕਾਰਡ ਬਣ ਰਹੇ ਆ, ਬਣਾ ਕੌਣ ਰਿਹਾ? ਇੱਕ ਇੱਕ ਐਡਰੈਸ ਤੇ ਲੱਖੇ ਸਿਧਾਣੇ ਨੇ ਵੀਡੀਓ ਪਾਈ ਆ, ਇੱਕ ਐਡਰੈਸ ਤੇ 150 ਬੰਦੇ ਦਾ, 150 ਬੰਦੇ ਦਾ ਵੋਟਰ ਕਾਰਡ ਬਣਿਆ, ਜਿੰਨੇ ਦਾ ਕੋਈ ਪਿਛਲੀ ਆਇਡੈਂਟੀਟੀ ਨਹੀਂ। ਅਸੀਂ ਜੇ ਇੱਥੇ ਆ ਕੇ ਕੋਈ ਪੇਪਰ ਵੀ ਲੈਂਦੇ ਹਾਂ, ਸਾਡੇ ਇੰਡੀਆ ਤੱਕ ਦੇ ਪ੍ਰੂਫ ਪਏ ਆ, ਸਾਰਾ ਕੁਝ ਪਿਆ ਉਹਨਾਂ ਕੋਲ, ਠੀਕ ਹੈ, ਇੱਥੋਂ ਦੀ ਗੌਰਮੈਂਟ ਕੋਲ। ਪਰ ਉਹਨਾਂ ਦਾ ਕਿਉਂ ਨਹੀਂ ਬੈਕਗਰਾਉਂਡ ਰੱਖਦੇ? ਜੇ ਉਹਨਾਂ ਨੂੰ ਵੋਟਰ ਕਾਰਡ, ਆਧਾਰ ਕਾਰਡ ਦਿੰਨੇ ਵੀ, ਉਹਨਾਂ ਦਾ ਬੈਕਗਰਾਉਂਡ ਕਿਉਂ ਨਹੀਂ ਰੱਖਦੇ? ਉਹ ਮਨ ਚਾਹਿਆ ਐਡਰੈਸ ਪਾਉਂਦੇ ਆ, ਆਪਣਾ ਨਵਾਂ ਨਾਮ ਰੱਖਦੇ ਆ, ਜੋ ਉਹਨਾਂ ਨੇ ਘਟਨਾ ਕਰਨੀ ਆ ਕਰੋ, ਟ੍ਰੇਨ ਫੜੋ, ਜਾ ਕੇ ਉੱਥੇ ਬਹਿ ਜਾਓ। ਕੌਣ ਪੁੱਛਦਾ ਉਹਨਾਂ ਨੂੰ? ਕੌਣ ਪਹਿਚਾਣਦਾ? ਇਹ ਬਾਈ ਜੀ, ਤੁਸੀਂ ਇੱਕ ਗੱਲ ਸੋਚੋ, ਜਿਹੜੇ ਪਰਦੇਸੀ ਮਜ਼ਦੂਰ ਆਉਂਦੇ ਆ, ਇੰਡੀਆ ਦੇ ਵਿੱਚ ਕਰੰਸੀ ਸੇਮ ਆ, ਹਨਾ? ਹਰਿਆਣੇ 'ਚ ਕਿਉਂ ਨਹੀਂ ਆਉਂਦੇ? ਹਰਿਆਣਾ ਕਿਤੇ ਗਰੀਬ ਹੈ? ਹਰਿਆਣੇ ਦੇ ਵਿੱਚ ਕੋਈ ਕਿਉਂ ਨਹੀਂ ਯੂਪੀ ਦਾ ਭਈਆ ਲੱਭਦਾ? ਉੱਥੇ ਕਿਉਂ ਨਹੀਂ ਰੇਹੜੀਆਂ ਲੱਗਦੀਆਂ? ਹਿਮਾਚਲ ਨੂੰ ਕਿਉਂ ਨਹੀਂ ਜਾਂਦੇ? ਪੰਜਾਬ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ? ਰਾਜਸਥਾਨ ਨੂੰ ਕਿਉਂ ਨਹੀਂ ਜਾਂਦੇ? ਕੱਲਾ ਪੰਜਾਬ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ? ਬਾਈ ਜੀ, ਇਹ ਪਿੱਛੋਂ ਇੱਕ ਗੈਂਗ ਚੱਲਦਾ, ਗੌਰਮੈਂਟ ਇਹਨਾਂ ਨੂੰ ਸਪੋਰਟ ਕਰਦੀ ਹੈ, ਇਹਨਾਂ ਨੂੰ ਆਉਂਦਿਆਂ ਨੂੰ ਘਰ ਬਾਰ ਸਾਰਾ ਕੁਝ ਸੈਟਲ ਕਰਕੇ ਦਿੰਦੀ ਹੈ, ਤਾਂ ਇਹਨਾਂ ਦੀਆਂ ਵੋਟਾਂ ਵੀ ਬਣਦੀਆਂ ਨੇ ਤੁਹਾਡੇ ਸਾਹਮਣੇ। ਜੇ ਨਾ ਵੋਟਾਂ ਬਣਨ, ਗੌਰਮੈਂਟ ਨਾ ਸਾਥ ਦੇਵੇ, ਪੰਜਾਬੀਓ ਇੱਕ ਹੋ ਜਾਓ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ। ਟਾਈਮ ਹੱਥੋਂ ਜਾਂਦਾ ਰਿਹਾ, ਆਉਣ ਵਾਲੇ ਸਮੇਂ 'ਚ ਤੁਸੀਂ ਪਛਤਾਉਣਾ। ਇਕੱਲੇ ਕਤਲ ਨਹੀਂ, ਤੁਹਾਡੀਆਂ ਭੈਣਾਂ, ਤੁਹਾਡੀਆਂ ਮਾਵਾਂ ਨਾਲ ਉੱਥੇ ਰੇਪ ਹੋਣੇ ਆਉਣ ਵਾਲੇ ਸਮੇਂ 'ਚ। ਇਹ ਕੋਈ ਜ਼ਿਆਦਾ ਸਮਾਂ ਨਹੀਂ। ਜੇ ਇਹੋ ਜਿਹੇ ਸਮੇਂ ਤੁਸੀਂ ਇੱਕ ਨਾ ਹੋਏ ਨਾ, ਤੁਹਾਡੇ ਘਰੇ ਵੜ ਵੜ ਤੁਹਾਡੀਆਂ ਮਾਵਾਂ, ਭੈਣਾਂ, ਬੱਚੀਆਂ ਨਾਲ ਰੇਪ ਹੋਣਗੇ। ਬਾਕੀ ਤੁਸੀਂ ਸਿਆਣੇ ਹੋ ਸਾਰੇ ਭਰਾ, ਕਮੈਂਟ ਬਾਕਸ ਦੇ ਵਿੱਚ ਦੱਸਣਾ ਕਿ ਇਹ ਧੱਕਾ ਨਹੀਂ ਪੰਜਾਬ ਦੇ ਵਿੱਚ ਮਜ਼ਦੂਰ ਭੇਜੇ ਜਾਂਦੇ ਆ ਇਕੱਲੇ 'ਚ, ਪਰਦੇਸੀ ਮਜ਼ਦੂਰ ਜਿਹੜੇ ਆ, ਯੂਪੀ ਦੇ ਲਾ ਲਓ, ਬਿਹਾਰ ਦੇ ਲਾ ਲਓ, ਪੰਜਾਬ 'ਚ ਹੀ ਕਿਉਂ? ਤੇ ਇਹਨਾਂ ਦਾ ਹੱਲ ਕੀ ਹੈ ਮੇਰਾ ਭਰਾ?